ਤਾਂ ਇਹ ਹੈ ਜੀ ਬਠਿੰਡਾ ਦਾ Gurmukhi Chonk। ਇੱਥੇ ਬਹੁਤ ਸੋਹਣਾ ਉਪਰਾਲਾ ਜਿਹੜਾ ਕੀਤਾ ਗਿਆ ਹੈ, ਜਿੱਥੇ ਸਾਡਾ ਇੱਕ ਵਿਰਾਸਤੀ ਚਿੰਨ੍ਹ ਜਿਹਨੂੰ ਆਪਾਂ ਕਹਿ ਸਕਦੇ ਹਾਂ। ਆਪਾਂ ਬਚਪਨ ਦੇ ਵਿੱਚ ਜਿਹੜੀ ਫੱਟੀ ਪੋਚਦੇ ਹੁੰਦੇ ਸੀ, ਜਿਹਤੇ ਆਪਾਂ ਪੈਂਤੀ ਅੱਖਰੀ ਊੜਾ ਆੜਾ ਜਿਹੜਾ ਲਿਖਦੇ ਹੁੰਦੇ ਸੀ, ਤਾਂ ਉਹ ਲਿਖਿਆ ਹੋਇਆ ਹੈ। ਤੇ ਇਹਦੇ ਨਾਲ ਜਿਹੜਾ ਇੱਕ ਚੰਗਾ ਮੈਸੇਜ ਵੀ ਹੈ ਜਿਹੜਾ ਜਾਂਦਾ ਹੈ ਤੇ ਸਾਡਾ ਸੱਭਿਆਚਾਰ, ਸਾਡੀ ਵਿਰਾਸਤ, ਸਾਡੇ ਵਿਰਾਸਤੀ ਚਿੰਨ੍ਹ, ਪੁਰਾਣੀਆਂ ਸਾਡੀਆਂ ਚੀਜ਼ਾਂ ਪੁਰਾਣੇ ਪੰਜਾਬ ਨਾਲ ਜੁੜੀਆਂ ਹੋਈਆਂ ਜਿਹੜੀਆਂ ਉਹ ਸੰਭਾਲ ਲਈਆਂ ਜਾਂਦੀਆਂ ਨੇ, ਸਾਹਮਣੇ ਸਾਡੇ ਰਿਕਾਰਡ ਰਹਿੰਦਾ ਅਤੇ ਕਦੇ ਵੀ ਸਾਡਾ ਇਹ ਜਿਹੜਾ ਪੁਰਾਤਨ ਸੱਭਿਆਚਾਰ ਹੈ ਉਹ ਕਦੇ ਵੀ ਅਲੋਪ ਨਹੀਂ ਹੋਵੇਗਾ ਜੇ ਇਸ ਤਰ੍ਹਾਂ ਦੇ ਉਪਰਾਲੇ ਹਰ ਇੱਕ ਸ਼ਹਿਰ ਦੇ ਵਿੱਚ, ਚਾਹੇ ਉਹ ਵੱਡਾ ਸ਼ਹਿਰ ਹੈ, ਚਾਹੇ ਛੋਟਾ ਸ਼ਹਿਰ ਹੈ ਜਾਂ ਫਿਰ ਪਿੰਡ ਨੇ, ਹਰੇਕ ਪਿੰਡ ਦੇ ਵਿੱਚ, ਸ਼ਹਿਰ ਦੇ ਵਿੱਚ, ਚਾਹੇ ਛੋਟੇ ਆ ਚਾਹੇ ਵੱਡੇ ਆ, ਚੌਂਕ ਜ਼ਰੂਰ ਹੁੰਦੇ ਆ। ਤਾਂ ਉੱਥੇ ਕਿਉਂ ਨਾ ਇਹੋ ਜਿਹੇ ਉਪਰਾਲੇ ਆ ਜਿਹੜੇ ਉਹ ਕੀਤੇ ਜਾਣ, ਇਹ ਵਿਰਾਸਤੀ ਚਿੰਨ੍ਹ ਲਾ ਕੇ ਸਾਡੇ ਜੋ ਵਿਰਾਸਤੀ ਚੀਜ਼ਾਂ ਨੇ ਜਿਹੜੀਆਂ ਅਲੋਪ ਹੁੰਦੀਆਂ ਜਾ ਰਹੀਆਂ ਨੇ, ਕਿਉਂਕਿ ਜੋ ਚੌਂਕ ਹੁੰਦੇ ਆ, ਜਿੱਥੇ ਜਗ੍ਹਾ ਹੁੰਦੀ ਹੈ ਇਸ ਤਰ੍ਹਾਂ ਚਿੰਨ੍ਹ ਲਾਉਣ ਵਾਸਤੇ, ਉਹ ਕਾਫੀ ਹੁੰਦੀ ਹੈ ਅਤੇ ਤਿੰਨ ਤੋਂ ਲੈ ਕੇ ਚਾਰ ਤੱਕ ਚਿੰਨ੍ਹ ਹੈ ਜਿਹੜੇ ਆਪਾਂ ਉੱਥੇ ਲਾ ਸਕਦੇ ਹਾਂ। ਸਮਾਂ ਅੱਜ ਕੱਲ੍ਹ ਹਰ ਇੱਕ ਇਨਸਾਨ ਕੋਲੇ ਘੱਟ ਹੈ। ਲੰਘਦਾ ਟੱਪਦਾ ਜਦੋਂ ਉਹ ਚੌਂਕ ਦੇ ਵਿੱਚੋਂ ਦੀ ਕ੍ਰੋਸ ਕਰੂਗਾ ਤਾਂ ਵਿਰਾਸਤੀ ਚਿੰਨ੍ਹ ਹੈ ਜਿਹੜੇ ਉਹ ਦੇਖੂਗਾ ਅਤੇ ਆਪਣੇ ਬੱਚਿਆਂ ਨੂੰ ਵੀ ਜਿਹੜਾ ਸਮਝਾ ਸਕੂਗਾ। ਬੱਚੇ ਵੀ ਹੈ ਜਿਹੜੇ ਉਹ ਜਲਦੀ ਸਿੱਖਣਗੇ ਜਦੋਂ ਆਪਦੇ ਅੱਖੀਂ ਜਿਹੜਾ ਦੇਖਣਗੇ, ਆਪਣੇ ਪਿਓ ਨੂੰ ਸਵਾਲ ਕਰਨਗੇ ਵੀ ਪਾਪਾ ਇਹ ਹੈ ਕੀ ਹੈ, ਫਿਰ ਉਹਨਾਂ ਦਾ ਪਾਪਾ ਉਹਨੂੰ ਸਮਝਾਊਗਾ। ਹੋ ਸਕਦਾ ਬੱਚੇ ਦੇ ਦਿਮਾਗ ਦੇ ਵਿੱਚ ਇੱਕ ਚੰਗਾ ਮੈਸੇਜ ਵਗ ਜੇ, ਉਹ ਇਹਨਾਂ ਚੀਜ਼ਾਂ ਬਾਰੇ ਸਰਚ ਕਰੇ ਅਤੇ ਅੰਦਰੋਂ ਅੰਦਰੀ ਸੋਸ਼ਲ ਮੀਡੀਆ ਜ਼ਰੀਏ ਉਹ ਇਹਨਾਂ ਚੀਜ਼ਾਂ ਨਾਲ ਜੁੜ ਜੇ। ਤਾਂ ਜੋ ਵੀ ਸਾਡੀਆਂ ਵਿਰਾਸਤੀ ਚੀਜ਼ਾਂ ਨੇ, ਵਿਰਾਸਤੀ ਚਿੰਨ੍ਹ ਨੇ, ਤਾਂ ਇਸ ਤਰ੍ਹਾਂ ਚੌਂਕਾਂ ਦੇ ਵਿੱਚ ਆ ਜਿਹੜੇ ਜ਼ਰੂਰ ਲਗਾਏ ਜਾਣੇ ਚਾਹੀਦੇ ਨੇ। ਸੋ ਇਹ ਮੇਰਾ ਨਿੱਜੀ ਵਿਚਾਰ ਹੈ, ਤੁਹਾਡੇ ਕੀ ਵਿਚਾਰ ਨੇ? ਵੀਡੀਓ ਨੂੰ ਸ਼ੇਅਰ ਕਰਕੇ ਕਮੈਂਟ ਜ਼ਰੂਰ ਕਰਿਓ।